ਲੁਧਿਆਣਾ ਜਲੰਧਰ ਹਾਈਵੇ ਦੇ ਉੱਪਰ ਇੱਕ ਭਿਆਨਕ ਜਿਹੜਾ ਸੜਕ ਹਾਦਸਾ ਜਿਹੜਾ ਹੋਇਆ ਹੈਗਾ। ਦੇਖ ਸਕਦੇ ਤਸਵੀਰਾਂ ਦੇ ਵਿੱਚ ਇੱਕ ਗੈਸ ਦਾ ਜਿਹੜਾ ਕੰਟੇਨਰ ਹੈ, ਪੀਆਰਟੀਸੀ ਦੀ ਬੱਸ ਤੇ ਇੱਕ ਬਰੇਜਾ ਗੱਡੀ। ਦੇਖ ਸਕਦੇ ਕਿੰਨਾ ਭਿਆਨਕ ਜਿਹੜਾ ਹਾਦਸਾ ਹੋਇਆ। ਸਵਾਰੀਆਂ ਦੀ ਭਰੀ ਜਿਹੜੀ ਬੱਸ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਡਰਾਈਵਰ ਦੱਸਿਆ ਜਾ ਰਿਹਾ ਜ਼ਖਮੀ ਹੋਇਆ, ਜਿਹਨੂੰ ਫਗਵਾੜਾ ਦੇ ਸਿਵਲ ਹਸਪਤਾਲ ਦੇ ਵਿੱਚ ਭੇਜਿਆ ਗਿਆ। ਨਾਲ ਸਵਾਰੀਆਂ ਬਾ- ਕੰਡੇ ਇਹ ਜਿਹੜਾ ਇਹਦਾ ਕੰਟੇਨਰ ਦਾ ਡਰਾਈਵਰ ਹੈ, ਉਹ ਮੌਕੇ ਤੇ ਮੌਜੂਦ ਹੈ। ਦੱਸਦੇ ਪਏ ਲਾਲੜੂ ਤੋਂ ਜਿਹੜਾ ਇਹ ਕੈਂਟਰ ਆ ਰਿਹਾ ਸੀ ਤੇ ਜੰਮੂ ਨੂੰ ਜਿਹੜਾ ਅੱਗੇ ਨੂੰ ਜਾ ਰਿਹਾ ਸੀਗਾ। ਕਾਫੀ ਵੱਡਾ ਹੁਣ ਜਾਮ, ਹੈਵੀ ਜਾਮ ਲੱਗਾ ਹੋਇਆ। ਬੜਾ ਭਿਆਨਕ ਜਿਹੜਾ ਹਾਦਸਾ ਹੋਇਆ। ਤਸਵੀਰਾਂ ਹੀ ਦੇਖ ਸਕਦੇ ਤੁਸੀਂ, ਰੂਹ ਕੰਬਾਊ ਤਸਵੀਰਾਂ, ਕਿਉਂਕਿ ਜਿਹੜੀ ਪੀਆਰਟੀਸੀ ਦੀ ਬੱਸ ਹੈ, ਟੋਟਲ ਰੋਡ ਦੇ ਉੱਪਰ ਜਿਹੜਾ ਇਹ ਪੂਰਾ ਹਾਈਵੇ ਜਿਹੜਾ ਬਲੌਕ ਹੋ ਗਿਆ ਇਸ ਟਾਈਮ। ਜਿਹੜਾ ਲੁਧਿਆਣਾ ਸਾਈਡ ਤੋਂ ਜਲੰਧਰ ਸਾਈਡ ਨੂੰ ਜਿਹੜਾ ਹਾਈਵੇ ਜਾ ਰਿਹਾ, ਫਗਵਾੜਾ ਦੇ ਨੇੜੇ ਜਿਹੜਾ ਇਹ ਹਾਦਸਾ ਜਿਹੜਾ ਵਾਪਰਿਆ। ਬਰੇਜਾ ਗੱਡੀ ਜਿਹੜੀ ਹੈ, ਅੰਮ੍ਰਿਤਸਰ ਨੰਬਰ ਗੱਡੀ ਇਹ ਪੀ ਬੀ ਜ਼ੀਰੋ ਦੋ ਈ ਐਲ ਅਠੱਤੀ ਪੱਚੀ ਜਿਹੜੀ ਗੱਡੀ ਹੈ, ਪਰਿਵਾਰ ਵਿੱਚ ਸਵਾਰ ਸੀਗਾ ਇਸ ਗੱਡੀ ਦੇ ਵਿੱਚ। ਡਰਾਈਵਰ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਹਾਦਸਾ ਕੀ ਕਾਰਨ ਰਿਹਾ ਹੈ, ਕਿ- ਕਿਵੇਂ ਵਾਪਰਿਆ। ਮੌਕੇ ਤੇ ਹੁਣ ਕਿਉਂਕਿ ਪੁਲਿਸ ਪ੍ਰਸ਼ਾਸਨ ਫਗਵਾੜਾ ਜਿਹੜਾ ਇੱਥੋਂ ਆਏ ਹੋਏ ਆ, ਅਹ ਗੱਲ ਕਰ ਲੈਂਦੇ ਹਾਂ। ਸਰਦਾਰ ਜੀ, ਇਹ ਕਿੰਨੇ ਕੁ ਵਜੇ ਹਾਦਸਾ ਹੋਇਆ, ਕੀ ਕਿੱਦਾਂ ਹੋਇਆ ਇਹ ਹਾਦਸਾ, ਕਿੱਦਾਂ ਵਾਪਰਿਆ?
ਨਹੀਂ ਹੋਇਆ, ਮਤਲਬ ਅੱਧਾ ਪੌਣਾ ਘੰਟਾ ਹੋਇਆ।
ਕਿੱਥੋਂ ਆਏ, ਕਿੱਥੋਂ ਸੀਗੇ ਤੁਸੀਂ? ਕੀ ਹੈ ਇਹਦੇ ਵਿੱਚ ਕੈਂਟਰ ਦੇ ਵਿੱਚ?
ਇਹਦੇ ਵਿੱਚ ਐਲ ਪੀ ਜੀ ਗੈਸ ਆ।
ਹੂੰ, ਕਿੱਥੋਂ ਆਏ ਸੀਗੇ ਜੀ?
ਲਾਲੜੂ ਤੋਂ।
ਕਿੱਦਾਂ ਵਾਪਰਿਆ ਕਿੱਦਾਂ ਇਹ? ਪੀਆਰਟੀਸੀ ਦੀ ਬੱਸ ਹੈ, ਨਾਲ ਇੱਕ ਬਰੀਜ਼ਾ ਗੱਡੀ ਅਸੀਂ ਦੇਖਦੇ ਪਏ ਹਾਂ। ਤੁਹਾਡਾ ਕੰਟੇਨਰ ਜਿਹੜਾ ਪੂਰਾ ਸਾਈਡ ਤੇ ਦੱਬਿਆ ਹੋਇਆ ਹੈ। ਹਾਦਸੇ ਦਾ ਕਾਰਨ ਕਿੱਦਾਂ ਰਿਹਾ, ਕਿੱਦਾਂ ਵਾਪਰਿਆ?
ਇਹ ਜੀ ਆ ਮਤਲਬ ਕਾਰ ਆ ਜਿਹੜੀ, ਇਹ ਕਾਰ ਵਾਲੇ ਨੇ ਮਤਲਬ ਇਹਦੇ ਗਾੜੀ ਬ੍ਰੇਕ ਮਾਰੀ ਆ ਸ਼ਾਇਦ।
ਹੂੰ
ਮੈਂ ਤੇ ਮਤਲਬ ਥੋੜਾ ਹਟਵਾ ਸੀ, ਜਦੋਂ ਇਹਨੇ ਬ੍ਰੇਕ ਮਾਰੀ, ਇਹਨੇ ਮੇਰੀ ਸਾਈਡ ਨੂੰ ਮਤਲਬ ਗੱਡੀ ਪੂਰੀ ਖਿੱਚਤੀ ਬੱਸ ਵਾਲੇ ਨੇ।
ਠੀਕ ਹੈ ਜੀ।
ਤੇ ਮੈਂ ਮਤਲਬ ਇਹ ਥੱਲੇ ਖਿੱਚੀ ਆ, ਮਤਲਬ ਆਪਣੀ ਗੱਡੀ, ਤੇ ਨਹੀਂ ਤੇ ਸੈਂਟਰ 'ਚ ਵੱਜਣੀ ਸੀ।
ਹੂੰ ਹੂੰ
ਉਹ ਜਦੋਂ ਮੈਂ ਖਿੱਚਣ ਦੇ ਕਰਕੇ ਮਤਲਬ ਸਾਰਾ ਬਚਾਅ ਹੋਇਆ ਫਿਰ।
ਇਹ ਆ ਬੱਸ ਦੇਖਦੇ ਪਏ, ਬੱਸ ਭਰੀ ਹੋਈ ਸੀ, ਲੋਡ ਸੀਗੀ ਪੂਰੇ, ਬ- ਸਵਾਰੀ ਹੈਗੇ ਸੀ ਵਿੱਚ?
ਹਾਂਜੀ, ਸਵਾਰੀਆਂ ਹੈਗੀਆਂ, ਸਵਾਰੀਆਂ ਬਾਅਦ ਚ ਕੱਢੀਆਂ ਜਿੱਦਾਂ।
ਸੱਟ ਚੋਟ ਕਿਸੇ ਦੇ?
ਨਹੀਂ, ਕਿਸੇ ਦੇ ਮਤਲਬ ਸੁਣਿਆ ਤਾਂ ਨਹੀਂ ਮਤਲਬ ਕਿਸੇ ਦੇ ਸੱਟ ਆ ਜਿੱਦਾਂ।
ਡਰਾਈਵਰ ਡਰਾਈਵਰ ਦੇ ਦੱਸਦੇ ਪਏ ਸੱਟ ਲੱਗੀ ਇਹਦੇ।
ਡਰਾਈਵਰ ਦੇ ਵੀ ਹੋ ਸਕਦਾ ਮਾੜੀ ਮੋਟੀ ਲੱਗੀ ਹੋਏ, ਬਾਕੀ ਸਵਾਰੀਆਂ ਸਾਰੀਆਂ ਠੀਕ ਠਾਕ ਹੀ ਨਿਕਲ ਗਈਆਂ।
ਤੇ ਜਿਹੜੇ ਗੱਡੀ ਦੇ ਵਿੱਚ ਕਿੰਨੇ ਕੁ ਲੋਕ ਸੀਗੇ?
ਇਹਦੇ ਬਾਰੇ ਮਤਲਬ ਮੈਨੂੰ ਨਹੀਂ ਪਤਾ ਵੀ ਮੈਂ ਤੇ ਆਪਣੀ ਗੱਡੀ ਦੇ ਵਿੱਚ ਮਤਲਬ ਮਸਾਂ ਨਿਕਲਿਆ।
ਹੂੰ
ਜਦੋਂ ਨਿਕਲਿਆ ਮੈਂ ਤੇ ਫਿਰ ਆਣ ਕੇ ਬਾਹਰ ਮੈਂ ਵੇਖਿਆ ਸਾਰਾ।
ਕਿਹਦੀ ਇਹ ਗਲਤੀ ਕਿਹਦੀ ਲੱਗਦੀ ਪਈ ਇਹ ਹਾਦਸਾ ਜਿਹੜਾ ਵਾਪਰਿਆ, ਗੱਡੀ ਵਾਲੇ ਦੀ?
ਮੇਰੇ ਅੱਗੇ ਤੇ ਮਤਲਬ ਬੱਸ ਵਾਲੇ ਨੇ ਬ੍ਰੇਕ ਮਾਰੀ, ਬੱਸ ਵਾਲੇ ਦਾ ਹੀ ਮੈਂ ਬਚਾਅ ਕਰਦਾ ਕਰਦਾ ਇਸ ਸਾਈਡ ਨੂੰ ਆਇਆ।
ਦੱਬ ਦਿੱਤਾ ਤੁਸੀਂ ਆਪਣੀ ਗੱਡੀ ਜਿਹੜੀ ਦੱਬੀ ਹੈ।
ਹਾਂਜੀ। ਹਾਂਜੀ।
ਗੈਸ ਭਰੀ ਹੋਈ ਹੈ, ਲੋਡ ਹੈ ਗੱਡੀ ਦਾ?
ਹਾਂਜੀ, ਗੱਡੀ ਲੋਡ ਆ।
ਉਹ ਤਾਂ ਨਹੀਂ ਕੋਈ ਅ, ਬਚਾਇਆ ਉਹਦਾ, ਲੀਕੇਜ ਵਗੈਰਾ ਤਾਂ ਨਹੀਂ ਕੋਈ?
ਲੀਕ ਲੀਕੇਜ ਨਹੀਂ ਹੈਗੀ ਕੋਈ।
ਚਲੋ, ਤੁਸੀਂ ਠੀਕ ਹੈ?
ਹਾਂਜੀ, ਇਹ ਨਾਰਮਲ ਹੀ ਹੈ ਸੱਟਾਂ।
ਇਕੱਲੇ ਸੀਗੇ ਤੁਸੀਂ, ਨਾਲ ਹੈਲਪਰ ਹੈਗਾ?
ਹਾਂਜੀ, ਇਕੱਲਾ ਇਕੱਲਾ ਹੀ।
ਤੁਸੀਂ ਇਕੱਲੇ ਹੀ ਹੈ। ਦੇਖ ਸਕਦੇ ਤਸਵੀਰਾਂ, ਇੱਕ ਵਾਰੀ ਫੇਰ ਦਿਖਾ ਦਿੰਦੇ ਤੁਹਾਨੂੰ ਕਿ ਪੀਆਰਟੀਸੀ ਦੀ ਬੱਸ ਕਿਸ ਤਰੀਕੇ ਨਾਲ ਪਲਟੀ ਹੈ। ਨਾਲ ਜਿਹੜਾ ਸਵਾਰੀਆਂ ਵੀ ਇਹਦੇ ਵਿੱਚ ਦੱਸਦੇ ਆ ਕਿ ਸਵਾਰੀਆਂ ਵਿੱਚ ਸਵਾਰ ਸੀਗੀਆਂ ਤੇ ਬਰੇਜ਼ਾ ਗੱਡੀ ਜਿਹੜੀ ਹੈ। ਹਾਦਸੇ ਦਾ ਕਾਰਨ ਹੱਲੇ ਤਾਂ ਜਿਹੜੇ ਕੰਟੇਨਰ ਡਰਾਈਵਰ ਹੈ ਜਿਹੜਾ ਉਹ ਦੱਸਦੇ ਪਏ ਆ। ਅੱਗੋਂ ਜ਼ਰੂਰ ਜਿਹੜਾ ਦਿਖਾ ਦਿੱਤਾ ਜਾਵੇ ਕਿਹੜੇ ਡਿਪੂ ਦੀ ਇਹ ਬੱਸ ਹੈ। ਕੈਮਰਾਮੈਨ ਨੂੰ ਕਹੂੰਗੇ ਇੱਕ ਵਾਰੀ ਤਸਵੀਰਾਂ ਦਿਖਾ ਦਿਓ, ਕਿਉਂਕਿ ਬੱਸ ਜਿਹੜੀ ਹੈ ਪੂਰਾ ਰੋਡ ਦੇ ਉੱਤੇ ਪਲਟ ਗਈ ਹੈ ਤੇ ਕਿਸ ਤਰੀਕੇ ਦੇ ਨਾਲ ਬੱਸ ਨੇ ਬਿਲਕੁਲ ਹਾਈਵੇ ਬਲੌਕ ਕਰ ਦਿੱਤਾ। ਇੱਕ ਸਾਈਡ ਤੇ ਜਿਹੜਾ ਕੰਟੇਨਰ ਜਿਹੜਾ ਦੱਬ ਹੋਇਆ, ਇੱਕ ਸਾਈਡ ਤੇ ਬੱਸ ਜਿਹੜੀ ਹੈ, ਬੱਸ ਦੇ ਥੱਲੇ ਜਿਹੜੀ ਬਰੇਜ਼ਾ ਗੱਡੀ ਜਿਹੜੀ ਇਹਦੇ ਥੱਲੇ ਆਈ ਹੋਈ ਹੈ। ਕਾਫੀ ਜਿਹੜਾ ਹਾਦਸਾ ਇਹ ਭਿਆਨਕ ਵਾਪਰਿਆ। ਗੱਲਬਾਤ ਕਰਨ ਦੀ ਉਹ ਪਰਿਵਾਰ ਦੇ ਨਾਲ ਵੀ ਕੋਸ਼ਿਸ਼ ਕਰਦੇ ਆ, ਜਿਹੜੇ ਬਰੀਜ਼ਾ ਗੱਡੀ ਦੇ ਵਿੱਚ ਦੱਸਦੇ ਪਏ ਉਹ ਵੀ ਇੱਥੇ ਹੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਆ। ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਇਹ ਭੁਪਿੰਦਰ ਸਿੰਘ।
ਇਹ ਜਿਹੜੇ ਬਰੀਜ਼ਾ ਗੱਡੀ ਹੈ ਤੁਹਾਡੀ ਹੈ ਜੀ?
ਹਾਂਜੀ, ਮੇਰੀ, ਮੈਂ ਮਾਲਕਾਂ ਦਾ ਜੀ।
ਅੱਛਾ ਜੀ, ਹਾਦਸਾ ਕਿੱਦਾਂ ਵਾਪਰਿਆ ਜੀ ਇਹ?
ਹਾਦਸਾ ਮੈਂ ਅੱਗੇ ਆ ਰਿਹਾ ਸੀ ਤੇ ਬੱਸ ਨੇ ਲਿਆ ਕੇ ਮਗਰੋਂ ਮਾਰੀ ਤੇ ਟਰੱਕ ਨੇ ਵਿੱਚ ਮਾਰਿਆ ਉਹਨੇ।
ਹਾਂਜੀ,
ਮੈਂ ਕ੍ਰੋਸ ਕੀਤੀ ਇੱਧਰ ਨੂੰ ਗੱਡੀ ਆਪਣੇ ਥੱਲੋਂ ਤੇ ਜੀਟੀ ਰੋਡ ਤੇ ਉਹ ਵੀ ਤੇਜ਼ ਸੀ ਬੱਸ ਵੀ, ਤੇ ਮੈਨੂੰ ਪਤਾ ਨੀ ਲੱਗਾ ਮਗਰ ਚੁੱਕਦਾ ਨੂੰ ਹੁਣ।
ਅੱਛਾ ਜੀ। ਹੂੰ ਹੂੰ ਅੱਛਾ ਜੀ। ਹੂੰ ਵਿੱਚ ਪਰਿਵਾਰ ਸੀਗਾ ਤੁਹਾਡਾ ਸਾਰਾ?
ਹਾਂਜੀ, ਪੰਜ ਹੀ ਸੀ ਜੀ।
ਹਾਂਜੀ।
ਮੇਰੀ ਭਰ- ਭਰਜਾਈ ਸੀ ਇੱਕ ਤੇ ਮੇਰੀ ਇਹ 'ਚ, ਅਹ, ਭ- ਭਰਾ ਦੀ ਕੁੜੀ ਤੇ ਮੇਰੀ ਵਾਈਫ ਤੇ ਮੈਂ ਤੇ ਸਾਡੇ ਅਹ, ਸਾਡੇ ਗੁਆਂਢੀ ਨੇ, ਮਤਲਬ ਉੱਥੋਂ ਦਿੱਲੀ ਰਹਿੰਦੇ ਇਕੱਠੇ
ਹੂੰ ਹੂੰ
ਬੱਚੇ ਸਾਰੇ
ਸੀ,
ਅੱਛਾ ਜੀ,
ਕੱਢੇ ਸ਼ੀਸ਼ੇ ਸ਼ੂਸ਼ੇ ਤੋੜ ਕੇ ਬੱਸ
ਸਤਰਿੰਦਰ ਸਿੰਘ ਐਨ।
ਸ ਠੀਕ ਹੈ ਹੁਣ ਸਾਰਾ ਪਰਿਵਾਰ? ਕਿਸੇ ਦੇ ਸੱਟ ਚੋਟ?
ਬਾਕੀ ਠੀਕ ਸਾਡਾ ਮਾੜੀ ਜੀ ਮੇਰੇ ਆਈ ਹੱਥ ਹੱਥ ਤੇ ਆਈ ਹੈ।
ਹੂੰ ਹੂੰ ਬਾਕੀ ਜਾਨੀ ਮਾਲੀ ਨੁਕਸਾਨ?
ਤੇ ਗੱਡੀ ਦੇ ਉੱਤੇ ਚੜ੍ਹ ਚਲੀ ਬੱਸ, ਉਹਨਾਂ ਸ਼ੁਕਰ ਵੀ ਉਹ ਪਟਰੀ ਚੜ੍ਹ ਗਈ ਅੱਧੀ ਬੱਸ।
ਤੁਹਾਨੂੰ ਤੁਹਾਨੂੰ ਬੱਸ ਵਾਲੇ ਨੇ ਪਿੱਛੋਂ ਹਿੱਟ ਕੀਤੀ ਗੱਡੀ ਤੁਹਾਡੀ?
ਹਿੱਟ ਕੀਤਾ, ਹਾਂਜੀ, ਅਸੀਂ ਅੱਗੇ ਜਾ ਰਹੇ।
ਬੱਸ ਤੇਜ਼ ਸੀਗੀ? ਕਾਰਨ ਕੀ?
ਇਹ ਸਾਈਡ ਤੇ ਆਉਣ ਡਿਆ ਸੀ ਜੀ, ਸਾਈਡ ਤੇ ਆਉਣ ਡਿਆ।
ਬੱਸ ਤੇਜ਼ ਸੀਗੀ ਜੀ ਪਿੱਛੋਂ?
ਉਹਨਾਂ ਨੂੰ ਮਗਰ ਤੋਂ ਪਤਾ ਨਹੀਂ ਤੇ ਮਗਰ ਆ ਨਾ ਜੀ,
ਉਹ ਮਗਰੋਂ ਟਰਾਲਾ ਵੱਜਾ ਜੀ ਬੱਸ ਨੂੰ।
ਹੂੰ
ਟਰਾਲਾ ਵੱਜਿਆ ਕਹਿੰਦਾ ਬੱਸ ਨੂੰ।
ਅਸੀਂ ਵਿੱਚ ਸਫ਼ਰ ਕਰ ਰਹੇ ਸੀ ਨਾ, ਵਿੱਚ ਬੱਸ ਤੇ ਸਫ਼ਰ ਕਰ ਰਹੇ, ਬੱਸ ਤੇ ਸਫ਼ਰ ਕਰ ਰਹੇ ਨਾ।
ਅੱਛਾ, ਤੁਸੀਂ ਬੱਸ ਵਾਲੇ, ਬੱਸ ਦੀ ਸਵਾਰੀਆਂ ਵੀ ਹੈ। ਸਰਦਾਰ ਜੀ, ਆਪਣਾ ਨਾਮ ਦੱਸਿਓ ਕੀ ਹੈ, ਕਿੱਥੋਂ ਦੇ ਤੁਸੀਂ?
ਮੇਰਾ ਨਾਂ ਮੇਰਾ ਨਾਂ ਦਿਲਬਾਗ ਸਿੰਘ ਆ।
ਹੂੰ
ਉਹ ਜਦੋਂ ਟਰਾਲਾ ਵੱਜਾ ਨਾ, ਬੱਸ ਵੀ ਹੌਲੀ ਆ ਰਹੀ, ਬੱਸ ਤੇ ਸਫ਼ਰ ਕਰ ਰਹੇ ਸੀ।
ਤੁਸੀਂ ਬੱਸ ਦੇ ਵਿੱਚ ਸੀ? ਹਾਂਜੀ।
ਉਹ ਜਦੋਂ ਬੱਸ ਆਉਂਦੀ ਆ ਨਾ, ਬੱਸ ਵੀ ਹੌਲੀ, ਕਾਰ ਸਾਈਡ ਤੇ ਆ ਰਹੀ ਆ।
ਹੂੰ
ਜਦੋਂ ਉਹਦਾ ਟਰਾਲਾ ਵੱਜਾ ਨਾ ਨਾਲ, ਉਹਨੇ ਬੱਸ ਨੂੰ ਇੰਨਾ ਡਾਵਾਂ ਡੋਲ ਕਰਤਾ ਵੀ ਮਤਲਬ ਸੰਭਲੀ ਨਹੀਂ ਗਈ।
ਹੂੰ ਹੂੰ
ਉਹ ਧੱਕ ਕੇ ਟਰਾਲਾ ਐ ਨੂੰ ਨਿਕਲ ਗਿਆ, ਬੱਸ ਧੱਕ ਕੇ ਨਿੱਕੇ ਰੁੱਖ ਸੜਕ 'ਤੇ ਕਰਤੀ, ਹਿਸਾਬ ਲਾ ਲਓ।
ਹੂੰ ਕਿੰਨੇ ਕਿੰਨੇ ਕੁ ਸਵਾਰੀਆਂ ਸੀਗੀ ਜੀ ਬੱਸ 'ਚ?
ਇਹ ਪੰਜਾਹ ਸਵਾਰੀਆਂ ਜੀ, ਪੰਜਾਹ ਬਵੰਜਾ ਸਵਾਰੀ, ਸੀਟਡ ਹੀ ਗੱਡੀ।
ਅੱਛਾ ਜੀ, ਅੱਛਾ ਜੀ।
ਹਾਂ, ਇਹ ਕਪੂਰਥਲੇ ਦੀ ਹੈ ਜੀ।
ਕਿਹੜੇ ਡਿਪੂ ਦੀ ਬੱਸ ਹੈ ਜੀ? ਅੱਛਾ ਜੀ।
ਹਾਂਜੀ ਹਾਂਜੀ।
ਤੇ ਕਿ
ਕਹਿੰਦੇ ਅੰਮ੍ਰਿਤਸਰ ਵਿੱਚ।
ਹਾਂ,
ਸੱਟ ਚੋਟ ਤਾਂ ਨਹੀਂ ਕਿਸੇ ਸਵਾਰੀਆਂ ਦੇ ਆਈਆਂ? ਡਰਾਈਵਰ ਦੱਸਦੇ ਪਏ।
ਨਹੀਂ, ਬਚ ਕੇ ਬਚ ਕੇ ਸਾਰੇ ਕਾਰ ਵਾਲਿਆਂ ਨੂੰ ਵੀ ਅਸੀਂ ਨਾਲ ਸ਼ੀਸ਼ੇ ਤੋੜ ਤੋੜ ਕੇ ਕੱਢਿਆ ਵਿਚਾਰਿਆਂ ਨੂੰ, ਅ, ਬੱਸ ਵਾਲਿਆਂ ਨੂੰ ਵੀ ਬੜੇ ਜ਼ੋਰ ਨਾਲ ਕੱਢਿਆ, ਸਾਰੇ ਮੁੰਡਿਆਂ ਨੇ ਲਲਕਾਰਾ ਮਾਰਿਆ। ਉਹ ਸਾਰੇ ਨਿਸ਼ਾਨ ਬੱਚੇ ਹੈ, ਸਾਰਿਆਂ ਨੂੰ ਤਾਰਿਆਂ ਫੜ
ਹੂੰ
ਸਾਡੇ ਬਾਰੀਆਂ ਤੋੜ ਕੇ ਸਾਨੂੰ ਕੱਢਿਆ ਆਣ ਕੇ।
ਫੜਾਇਆ ਵਿਚਾਰਿਆਂ ਨੂੰ। ਹਾਂ,
ਹਾਂ, ਡਰਾਈਵਰ ਡਰਾਈਵਰ ਨੂੰ ਦੱਸਦੇ ਪਏ ਕਿ ਸੱਟ ਚੋਟ ਆਈ ਹੈ ਕੋਈ ਬੱਸ ਡਰਾਈਵਰ ਨੂੰ?
ਨਹੀਂ, ਅਹ, ਮਤਲਬ ਤੁਹਾਨੂੰ ਪਤਾ ਜ਼ੋਰਦਾਰ ਤੇ ਆ ਹੀ ਜਾਂਦਾ ਵਿਚਾਰੇ ਨੂੰ, ਤੇ ਬੜੇ ਮੁਸ਼ਕਲ ਨਾਲ ਸਾਰਿਆਂ ਨੂੰ ਬਚਾਇਆ ਮਹਾਰਾਜ ਨੇ, ਰੱਖਣ ਵਾਲਾ ਮਹਾਰਾਜ ਆ।
ਹੂੰ
ਤੇ ਉਹ ਜੇ ਟਰਾਲਾ ਨਾ ਨਾ ਵੱਜਦਾ ਨਾ ਬੱਸ ਪਲਟਦੀ ਸੀ, ਬੱਸ ਨਹੀਂ ਸੀ ਪਲਟਣੀ, ਨਿੱਕੇ ਰੋਕ ਧਾਕੇ ਕਰਤੀ ਉਹਨੇ।
ਬਚਾ, ਕਿਉਂਕਿ ਉਹ ਕੰਟੇਨਰ ਜਿਹੜਾ ਗੈਸ ਗੈਸ ਕੰਟੇਨਰ ਹੈ। ਹੂੰ ਹੂੰ
ਹਾਂ, ਉਹਦੇ ਉਹ ਡਾਵਾਂ ਡੋਲ ਹੋ ਗਈ, ਬ- ਉਹ ਪਤਾ ਨਹੀਂ ਮਗਰ ਹੁਣ ਕਿੰਨੀ ਕੁ ਸਪੀਡ ਜੇ ਪੰਜਾਹ ਦੇ ਸੌ ਤੇ ਬੱਸ ਸਲੋ ਸੀ।
ਕਾਰ ਵਾਲਾ ਵੀ ਸਲੋ ਆਪਣਾ ਪਾਰ ਕਰਨ ਡਿਆ। ਜਦੋਂ ਉਹਨੂੰ ਕਾਰ ਨਾਲ ਟੱਕਰ ਵੱਜੀ ਆ ਨਾ, ਉਹਨੂੰ ਟਰਾਲਾ ਧੱਕਿਆ ਗਿਆ ਕਾਰ ਨਾਲ ਹੀ, ਉਹ ਬੱਸ ਜਦੋਂ ਵੱਜਾ ਆ ਕੇ ਤੇ ਚੱਕਤੀ ਬੱਸ ਵੀ ਨਿੱਕੇ ਰੋ ਕਰਤੀ ਰੋਡ ਤੋਂ।
ਠੀਕ ਹੈ ਜੀ, ਠੀਕ।
ਬੱਸ ਦੇ ਨਿੱਕੇ ਰੋਕ ਸਾਰੀ।
ਬਚਾਇਆ ਸਾਰੇ, ਜਿੱਦਾਂ ਦਾ ਹਾਦਸਾ ਵਾਪਰਿਆ ਦੇਖ ਕੇ।
ਮੈਂ ਨਾ ਬੜਾ ਸ਼ੁਕਰੀਆ ਮਹਾਰਾਜ ਦਾ, ਉੱਤੇ ਗੱਡੀ ਦੇ ਡਿੱਕੀ ਦੇ ਪਲਟ ਜਾਂਦੀ ਬੱਸ, ਇਹ ਵਿਚਾਰੇ ਥੱਲੇ ਸਾਰਿਆਂ ਨੂੰ ਭੱਜ ਨੱਸ ਕੇ ਪਹਿਲਾਂ ਕਾਰ ਵਾਲਿਆਂ ਨੂੰ ਕੱਢਿਆ ਵੀ ਇਹ ਜਿਹੜੇ ਬੱਚੇ ਆ ਨਾਲ ਵਿੱਚ ਲੜ ਕੇ
ਮੈਂ ਤਾਂ ਲੜਕ ਗਿਆ ਅੰਦਰ, ਬੈਲਟ ਲੱਗੀ ਮੇਰੀ ਅੰਦਰ ਲੜ ਗਿਆ ਮੈਂ, ਫਿਰ ਬੈਲਟ ਖੋਲੀ।
ਅੱਛਾ ਜੀ। ਤੁਸੀਂ ਚਲਾਉਂਦੇ ਸੀ ਗੱਡੀ ਤੁਸੀਂ ਚਲਾਉਂਦੇ?
ਚਲਾਉਂਦਾ ਗੱਡੀ ਮੈਂ ਚਲਾਉਂਦਾ। ਹਾਂਜੀ।
ਅੱਛਾ, ਭੂਖ ਤੋਂ ਤੁਸੀਂ ਦੱਸਦੇ ਪਏ।
ਹਾਂ, ਬ੍ਰਦਰ ਡੈਥ ਹੋਈ ਪੇਵੇ ਤੁਸੀਂ ਭੋਗ ਤੋਂ ਆਏ।
ਹੂੰ, ਬਚਾਅ ਹੋ ਗਿਆ।
ਥਾਣੇਦਾਰ ਐ?
ਮੈਂ ਥਾਣੇਦਾਰ ਹਾਂ, ਐਸਆਈ ਮੈਂ।
ਓਕੇ।
ਅੰਮ੍ਰਿਤਸਰ।
ਕਿੱਥੇ ਪੋਸਟਿੰਗ ਜੀ?
ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਬਚਾ ਰਿਹਾ ਪਰਿਵਾਰ ਦਾ ਬਚਾਅ ਹੈ, ਠੀਕ।
ਪਹਿਲਾਂ ਮੈਂ ਟੈਕਸੀ ਚਲਾਉਂਦਾ ਸੀ, ਮੇਰੇ ਕੋਲ ਕਮਰਸ਼ੀਅਲ ਲਾਇਸੈਂਸ ਹੈ।
ਅੱਛਾ ਜੀ।
ਮੈਂ ਪਹਿਲਾਂ ਟੈਕਸੀ ਚਲਾਉਂਦਾ ਸੀ ਦਿੱਲੀ ਭਰਤੀ ਹੋਣ ਤੋਂ ਪਹਿਲਾਂ, ਤੇ ਉਦੋਂ ਗੱਡੀ ਚਲਾਈ ਦੀ ਆਮ ਤੋਂ ਮੈਂ ਲਾਇਸੈਂਸ ਕਮਰਸ਼ੀਅਲ ਰੱਖਿਆ ਆਪਣਾ।
ਠੀਕ ਹੈ ਜੀ।
ਕਿਉਂ ਬਾਹਰ ਜਾਣਾ?
ਠੀਕ ਹੈ ਜੀ ਤੁਹਾਡਾ ਸਾਰਾ।
ਹਾਂਜੀ।
ਠੀਕ ਹੈ ਜੀ, ਚਲੋ ਮਿਹਰਬਾਨੀ ਜੀ। ਆਹ ਦੇਖ ਸਕਦੇ ਹੋ ਤੁਸੀਂ, ਸੁਣ ਸਕਦੇ ਆ ਕਿ ਇਹ ਜਿਹੜੇ ਪੁਲਿਸ ਮੁਲਾਜ਼ਮ ਹੈ ਜਿਹੜੇ ਦੱਸਦੇ ਪਏ ਆ ਅੱਜ ਜਿਹੜੇ ਆ ਰਹੇ ਸੀ।
ਹੈਲਪ ਕਰੋਗੇ ਤੇ ਸਾਨੂੰ ਇੱਕ ਗੱਡੀ ਕਰਾ ਕੇ ਦਿਓ ਇਹਨਾਂ ਨੂੰ ਅੰਮ੍ਰਿਤਸਰ ਜਾਣ ਵਾਸਤੇ।
ਠੀਕ ਹੈ ਜੀ, ਹੁਣੇ ਅ, ਕਰ ਦਿੰਦੇ ਆ ਜੀ।
ਗੱਡੀ ਸਾਹਮਣੇ ਆਪਣੀ ਹੈ ਜੀ।
ਹਾਂਜੀ।
ਲਵਾ ਜਾਵਾਂਗੇ।
ਸੁਣ ਸਕਦੇ ਹੋ ਤੁਸੀਂ ਜਿਹੜਾ ਪਰਿਵਾਰ ਅੰਮ੍ਰਿਤਸਰ ਦਾ ਪਰਿਵਾਰ ਹੈ ਜਿਹੜਾ, ਜਾਮ ਵੀ ਦਿਖਾ ਦਿੰਦੇ ਹਾਂ ਕਿਉਂਕਿ ਹਾਈਵੇ ਪੂਰਾ ਬਲੌਕ ਹੋ ਗਿਆ। ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਹਾਈਵੇ ਬਲੌਕ ਹੋਣ ਕਾਰਨ, ਕਿਉਂਕਿ ਮੇਨ ਨੈਸ਼ਨਲ ਹਾਈਵੇ ਚੁਤਾਲੀ ਜਿਹੜਾ ਹੈਗਾ, ਜਾਮ ਜਿਹੜਾ ਕਾਫੀ ਲੰਮਾ ਪਿੱਛੇ ਤੱਕ ਜਾਮ ਲੱਗ ਗਿਆ ਹੈਗਾ, ਕਈ ਕਿਲੋਮੀਟਰ ਲੰਮਾ ਜਾਮ ਲੱਗ ਗਿਆ, ਕਿਉਂਕਿ ਨੈਸ਼ਨਲ ਹਾਈਵੇ ਪੂਰੀ ਤਰੀਕੇ ਨਾਲ ਜਿਹੜਾ ਇਹ ਬਲੌਕ ਹੋ ਗਿਆ। ਲੁਧਿਆਣਾ ਤੋਂ ਜਿਹੜਾ ਜਲੰਧਰ ਸਾਈਡ ਨੂੰ ਜਾਂਦਾ ਇਹ ਰਸਤਾ, ਉੱਥੇ ਜਿਹੜਾ ਇਹ ਹਾਦਸਾ ਜਿਹੜਾ ਵਾਪਰਿਆ। ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਮੌਕੇ ਤੇ ਆਏ ਹੋਈਆਂ ਕਿਉਂਕਿ ਗੈਸ ਦਾ ਕੰਟੇਨਰ ਜਿਹੜਾ ਹੈ ਦੱਸਿਆ ਜਾ ਰਿਹਾ ਲੋਡ ਕੰਟੇਨਰ ਹੈਗਾ, ਜਿਹੜਾ ਲਾਲੜੂ ਅੰਬਾਲਾ ਤੋਂ ਜਿਹੜਾ ਇਹ ਕੰਟੇਨਰ ਜਿਹੜਾ ਆ ਰਿਹਾ ਸੀਗਾ ਤੇ ਜੰਮੂ ਨੂੰ ਜਿਹੜਾ ਦੱਸ ਰਹੇ ਇਹ ਜਾ ਰਿਹਾ ਸੀਗਾ, ਪਰ ਅ, ਇਹਦੇ ਵਿੱਚ ਮਾਮੂਲੀ ਜਿਹੜੀਆਂ ਸੱਟਾਂ ਆਈਆਂ, ਪਰ ਜਿਸ ਤਰੀਕੇ ਨਾਲ ਹਾਦਸਾ ਵਾਪਰਿਆ ਰੂਹ ਕੰਬਾਊ ਹਾਦਸਾ ਹੈਗਾ। ਪਰ ਅ, ਇੰਨਾ ਸ਼ੁਕਰ ਹੈ ਕਿ ਜਿਹੜਾ ਨੁਕਸਾਨ ਜਿਹੜਾ ਜਾਨੀ ਨੁਕਸਾਨ ਤੋਂ ਹੋਇਆ ਜਿਹੜਾ ਬਚਾਅ ਹੋਇਆ ਹੈ। ਹਨੀ ਦੇ ਨਾਲ ਮਨੀਸ਼ ਬਾਵਾ, ਫਗਵਾੜਾ। ਐਕਸੀਡੈਂਟ ਹੋਇਆ ਬੜਾ ਇੱਥੇ ਦੇਖ ਕੇ ਤਾਂ, ਪਰ ਕੀ ਕੁਛ ਇਹਦੇ ਵਿੱਚ ਅਪਡੇਟ ਹੈ ਜੀ ਹਲੇ ਤੱਕ?
ਹਾਂਜੀ ਹਾਂਜੀ ਇਹ ਨਾ ਲ- ਜਿਹੜੀ ਲੁਧਿਆਣੇ ਤੋਂ ਜਲੰਧਰ ਨੂੰ ਜਾਂਦੀ ਰੋਡ ਆ, ਇਹ ਐਕਸੀਡੈਂਟ ਹੋਇਆ। ਇੱਕ ਕੈਂਟਰ ਹੈ, ਇੱਕ ਬੱਸ ਹੈ ਤੇ ਇੱਕ ਗੱਡੀ ਦਾ ਹੈ। ਇਹ ਅਸੀਂ ਵੀ ਜਦੋਂ ਹੁਣ ਪਹੁੰਚੇ ਆ, ਪਲਟੇ ਹੋਏ ਸੀ। ਫਿਲਹਾਲ ਇਹ ਇਨਵੈਸਟੀਗੇਸ਼ਨ ਦਾ ਹੈ ਵੀ ਕੌਣ ਕਿਹਦੀ ਗਲਤੀ ਹੈ, ਕਿਸ ਕਰਕੇ ਐਕਸੀਡੈਂਟ ਹੋਇਆ। ਤੇ ਬਾਕੀ ਸੇਫ ਹੈ। ਅਸੀਂ ਮੰਗਾ ਲਈਆਂ ਆਪਣੀਆਂ ਕਰੇਨਾਂ, ਹਾਈਡਰਾ ਵੀ ਆ ਰਹੀ ਹੈ। ਇਹਨਾਂ ਨੂੰ ਜਲਦੀ ਜਲਦੀ ਇਹਨੂੰ ਸਾਈਡ ਤੇ ਕੀਤਾ ਜਾਊਗਾ।
ਕੰਟੇਨਰ ਜਿਹੜਾ ਹੈ ਜੀ ਗੈਸ ਵਾਲਾ, ਇਹ ਲੋਡ ਹੈ ਜੀ?
ਹਾਂ, ਇਹ ਐਲਪੀਜੀ ਦਾ ਲੋਡ ਹੈ।
ਤੇ ਇਹਦੇ ਵਿੱਚ ਕੋਈ ਸੱਟ ਚੋਟ ਜੀ?
ਨਹੀਂ, ਹਜੇ ਕੁਛ ਨਹੀਂ, ਕਿਸੇ ਨੂੰ ਸੱਟ ਚੋਟ ਨਹੀਂ ਆਈ। ਇਹ ਵੀ ਸੇਫ ਹੈ ਪੂਰੀ ਤਰ੍ਹਾਂ ਤੇ ਅਸੀਂ ਜਲਦੀ ਤੋਂ ਜਲਦੀ ਇਹਨੂੰ ਸਾਈਡ ਤੇ ਕਰਵਾ ਦਾਂਗੇ।